ਦੋਸਤੋ, ਜਦੋਂ ਵੀ ਤੁਹਾਨੂੰ ਕੋਈ ਕੁੱਤਾ ਕੱਟਦਾ ਆ ਤਾਂ ਪਹਿਲਾਂ ਸਭ ਤੋਂ ਜਿਹੜਾ ਕੰਮ ਕਰਨਾ ਉਹ ਤੁਸੀਂ ਇਹ ਕਰਨਾ ਕਿ ਜਿਸ ਜਿਸ ਥਾਂ ਤੋਂ ਕੁੱਤੇ ਨੇ ਤੁਹਾਨੂੰ ਕੱਟਿਆ ਆ, ਉਸ ਜਗ੍ਹਾ ਨੂੰ 5, 7, 10 ਵਾਰੀ ਸਾਬਣ ਦੇ ਨਾਲ ਚੰਗੀ ਤਰ੍ਹਾਂ ਧੋ ਦੇਣਾ ਆ। ਉਸ ਤੋਂ ਬਾਅਦ ਨੇੜਲਾ ਜਿਹੜਾ ਤੁਹਾਡਾ ਸਰਕਾਰੀ ਹਸਪਤਾਲ ਆ, ਉਹਦੇ ਵਿੱਚ ਜਾਓ ਜਾਂ ਪ੍ਰਾਈਵੇਟ ਜਾਓ, ਤਾਂ ਉੱਥੋਂ ਐਂਟੀ ਰੇਬੀਜ਼ ਜਿਹੜੇ ਇੰਜੈਕਸ਼ਨ ਵਾ ਉਹ ਜ਼ਰੂਰ ਲਗਵਾਓ, ਕਿਉਂਕਿ ਜਿਹੜਾ ਰੇਬੀਜ਼ ਦਾ ਵਾਇਰਸ ਆ ਬਹੁਤ ਜ਼ਿਆਦਾ ਖਤਰਨਾਕ ਵਾਇਰਸ ਆ ਉਹ। ਉਹਦਾ ਇੱਕੋ ਇੱਕ ਹੱਲ ਵਾ, ਉਸ ਨੂੰ ਬਚਾਅ ਆ ਕਿ ਆਪਾਂ ਜਿਸ ਦਿਨ ਸਾਨੂੰ ਕੁੱਤਾ ਕੱਟਦਾ ਆ ਉਸੇ ਦਿਨ ਹੀ ਉਹ ਵਾਲਾ ਇੰਜੈਕਸ਼ਨ ਲਗਵਾਉਣਾ ਚਾਹੀਦਾ ਆ। ਜਿਸ ਦਿਨ ਕੁੱਤਾ ਕੱਟਦਾ ਆ ਉਸ ਨੂੰ 0 ਦਿਨ ਗਿਣਿਆ ਜਾਂਦਾ। ਫਿਰ 0 ਦਿਨ, ਤੀਜੇ ਦਿਨ, ਸੱਤਵੇਂ ਦਿਨ, 14ਵੇਂ ਦਿਨ, 28ਵੇਂ ਦਿਨ, ਇਸ ਤਰ੍ਹਾਂ ਇੰਜੈਕਸ਼ਨ ਲੱਗਦੇ ਆ। ਉਹ ਤੁਸੀਂ ਸਰਕਾਰੀ ਹਸਪਤਾਲ ਜਾਂ ਨੇੜਲੇ ਕਿਤੇ ਵੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂ ਕਿਤੇ ਕਲੀਨਿਕ ਤੇ ਜਾ ਕੇ ਉਹ ਇੰਜੈਕਸ਼ਨ ਜ਼ਰੂਰ ਲਗਾਓ, ਤਾਂ ਜੋ ਤੁਹਾਡਾ ਜਿਹੜਾ ਬਚਾਅ ਹੋ ਸਕੇ ਰੇਬੀਜ਼ ਤੋਂ, ਕਿਉਂਕਿ ਰੇਬੀਜ਼ ਦਾ ਵਾਇਰਸ ਜੇ ਇੱਕ ਵਾਰੀ ਫੈਲ ਗਿਆ ਬਾਡੀ ਦੇ ਵਿੱਚ ਤਾਂ ਉਸ ਦਾ ਕੋਈ ਇਲਾਜ ਨਹੀਂ ਉਸ ਤੋਂ ਬਾਅਦ। ਸੋ ਪਹਿਲਾਂ ਹੀ ਉਹਦਾ ਸਾਨੂੰ ਇਲਾਜ ਕਰਨਾ ਚਾਹੀਦਾ, ਇੱਧਰ ਉੱਧਰ ਘੁੰਮਣ ਦੀ ਬਜਾਏ। ਤਾਂ ਤੁਸੀਂ ਸਰਕਾਰੀ ਹਸਪਤਾਲ ਤੁਹਾਨੂੰ ਫ੍ਰੀ ਆਫ ਕਾਸਟ ਇੰਜੈਕਸ਼ਨ ਜਿਹੜਾ ਆ ਉਹ ਲੱਗਦਾ ਆ, ਉਹ ਲਗਵਾਓ ਜ਼ਰੂਰ। ਸੋ ਧੰਨਵਾਦ, ਇਹ ਗੱਲ ਤੇ ਜ਼ਰੂਰ ਗੌਰ ਕਰਿਓ।